ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Ekamroop Pannu Boutique ਤੇ ਤੇ ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਕੁਝ ਸੂਟਾਂ ਦੀਆਂ ਵੀਡੀਓਜ਼। ਇਹਦੇ 'ਚ ਦੋ ਸੂਟ ਸਟਿਚ ਰਹਿਣਗੇ ਤੇ ਇੱਕ ਅਨਸਟਿਚ ਸੂਟ ਹੋਊਗਾ। ਤੇ ਪਹਿਲਾ ਸੂਟ ਹੈਗਾ ਜੀ ਜਾਰਜਟ ਫੈਬਰਿਕ ਤੇ ਤੇ ਇਹ ਦੇਖੋ ਇਦਾਂ, ਇਹ ਹੈਗੀ ਹੈ ਸ਼ਰਟ ਤੇ ਇਹ ਇਹਦਾ ਜਿਹੜਾ ਨੈਕ ਆ ਉਹ ਲੇਸ ਲਗਾ ਕੇ ਇਸ ਤਰ੍ਹਾਂ ਬਣਾਇਆ। ਇਹਦੇ ਨਾਲ ਹਾਲੇ ਥੋੜ੍ਹੀ ਜਿਹੀ ਫਿਨਿਸ਼ਿੰਗ ਰਹਿੰਦੀ ਆ, ਇੱਥੇ ਆਪਣਾ ਮੋਤੀ ਲੱਗਣਗੇ ਤੇ ਵਿੱਚ ਇਦਾਂ ਦੀ ਲੇਸ ਲੱਗੂਗੀ। ਉਹ ਲਗਾ ਕੇ ਫਿਰ ਮੈਂ ਤੁਹਾਨੂੰ ਉਹਦੀ ਵੀ ਇੱਕ ਇਹਦੀ ਫੋਟੋ ਲਗਾਉਂਗੀ। ਸੌਰੀ, ਇੱਧਰ ਅੜਕ ਗਈ। ਤੇ ਇਹਦੀ ਜਿਹੜੀ ਬਾਜੂ ਤੇ ਲੇਸ ਆ ਉਹ ਇਦਾਂ ਦੀ ਲੱਗੀ ਹੈ ਮੋਤੀ ਵਾਲੀ, ਤੇ ਨੀਚੇ ਫਿਨਿਸ਼ਿੰਗ ਪੱਟੀ ਲਗਾ ਕੇ ਤੇ ਫਿਨਿਸ਼ਿੰਗ ਦੀ ਹੋਈ ਆ। ਤੇ ਇਹਦੇ ਚਾਕ ਤੇ ਵੀ ਇਹ ਪਾਈਪਿੰਗ ਲੱਗੀ ਹੈ ਤੇ ਫਿਨਿਸ਼ਿੰਗ ਪੱਟੀ ਨਾਲ ਇਹਨੂੰ ਫਿਨਿਸ਼ਿੰਗ ਦੇਈ ਹੋਈ ਆ। ਇਹਦੇ ਡਾਰਕ ਜਿਹੜਾ ਹੈਗਾ ਦੁਪੱਟਾ ਰਹੂਗਾ ਔਰ ਬਾਟਮ ਜਿਹੜੀ ਬਾਟਮ ਔਰ ਦੁਪੱਟਾ ਹੈ ਉਹ ਡਾਰਕ ਇਹੀ ਰਹਿਣਗੇ ਪਿੰਕ ਕਲਰ ਦੇ। ਦੇਖੋ ਕਿੰਨਾ ਸੋਹਣਾ ਇਹਦਾ ਨੈਕ ਬਣ ਕੇ ਰੈਡੀ ਹੋਇਆ। ਅਗਲਾ ਸੂਟ ਹੈਗਾ ਜੀ ਆਪਣਾ ਵੈਲਵਟ ਦਾ। ਇਹ ਵੀ ਦੇਖੋ, ਇਹ ਇਹਦੇ ਨਾਲ ਇਹਦੀ ਹੈਗੀ ਹੈ ਬਾਟਮ, ਤੇ ਬਾਟਮ ਜਿਹੜੀ ਹੈਗੀ ਆ ਉਹ ਸਿੰਪਲ ਆ, ਬਾਟਮ ਤੇ ਕੁਝ ਨਹੀਂ ਕਰਿਆ ਹੋਇਆ। ਤੇ ਇਹ ਦੇਖੋ, ਇਹ ਇਹਦਾ ਜਿਹੜਾ ਇਹਨੇ ਥੋੜ੍ਹਾ ਜਿਹਾ ਮੇਰੇ ਤੋਂ ਇੱਦਾਂ ਰੱਖੇ ਗਏ, ਇਹ ਉੱਪਰ ਵੀ ਨੈਕ ਲਾ ਕੇ ਪੱਟੀ ਲਾ ਕੇ ਤੇ ਇੱਦਾਂ ਇਹਦਾ ਨੈਕ ਬਣਿਆ ਹੋਇਆ। ਤੇ ਇਹਦੀਆਂ ਵੀ ਜਿਹੜੀਆਂ ਸਲੀਵ ਆ ਉਹ ਇੱਦਾਂ ਲੂਜ਼ ਰੱਖੀਆਂ ਹੋਈਆਂ, ਇਹਦੀਆਂ ਸਲੀਵ ਵੀ ਜਿਹੜੀਆਂ ਲੂਜ਼ ਬਣੀਆਂ ਹੋਈਆਂ। ਤੇ ਇਹਦੇ ਚਾਕ ਦੇ ਵਗੈਰਾ ਪਾਈਪਿੰਗ ਵਗੈਰਾ ਕਸਟਮਰ ਦੀ ਰਿਕੁਆਇਰਮੈਂਟ ਨਹੀਂ ਹੈਗੀ ਸੀ ਤੇ ਫਿਰ ਆਪਾਂ ਨਹੀਂ ਲਗਾਈ। ਤੇ ਇਹ ਇਹਦੇ ਨੀਚੇ ਬਾਰਡਰ ਆ। ਥਰਡ ਸੂਟ ਜਿਹੜਾ ਹੈਗਾ ਆਪਣੇ ਕੋਲੇ ਆਲ ਓਵਰ ਸੂਟ ਆ, ਉਹ ਅਨਸਟਿਚ ਸੂਟ ਆ। ਇਹ ਪਸ਼ਮੀਨੇ, ਸ਼ਿਮਰ ਪਸ਼ਮੀਨੇ ਦਾ ਸੂਟ ਆ ਤੇ ਇਹਦੇ ਤੇ ਇਦਾਂ ਵਰਕ ਕਰਿਆ ਹੋਇਆ। ਇਹ ਇਹਦਾ ਹੈਗਾ ਘੇਰੇ ਦਾ ਵਰਕ, ਦੇਖੋ ਇਹ ਇਹਦਾ ਘੇਰੇ ਦਾ ਵਰਕ ਆ ਤੇ ਦੂਜੀ ਸਾਈਡ ਇਹਦਾ ਹੈਗਾ ਬਾਜੂ ਵਰਕ। ਇਹ ਤੁਸੀਂ ਬਾਟਮ ਤੇ ਵੀ ਕਰ ਸਕਦੇ ਆ ਤੇ ਬਾਜੂ ਤੇ ਵੀ ਤੁਸੀਂ ਲਿਆ ਸਕਦੇ। ਇਹ ਇੰਨਾ ਕੁ ਵਰਕ ਕਰਿਆ ਹੋਇਆ। ਇਹ ਆਪਣੇ ਕੋਲੇ ਆਲ ਓਵਰ ਸੂਟ ਆ। ਥਰਡ ਸੂਟ ਉਹ ਵੀ ਅਨਸਟਿਚ ਸੂਟ ਆ, ਆਲ ਓਵਰ ਆ। ਤੇ ਇਹ ਹੈਗਾ ਜੀ ਕੁੱਲੂ ਪਸ਼ਮੀਨੇ ਦਾ ਸੂਟ। ਇਹ ਸੂਟ ਹੈਗਾ ਆਪਣੇ ਕੋਲੇ ਇਦਾਂ ਬਣਿਆ ਹੋਇਆ। ਫ ਫਰੰਟ ਤਾਂ ਇਹਦਾ ਹੈਗਾ ਜੀ, ਇਹ ਹੈਗਾ ਸਟਾਲ, ਠੀਕ ਹੈ, ਇਹ ਇਹਦਾ ਸਟਾਲ ਬਣਿਆ ਹੋਇਆ। ਬਹੁਤ ਲੰਬਾ ਸੂਟ ਦਿਖਾਉਣਾ ਵੀ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਊਗਾ, ਚਲੋ ਮੈਂ ਦਿਖਾਉਣੀ ਆ। ਸੂਟ ਤੁਸੀਂ ਆਪਣੇ ਕੋਲੋਂ ਸਟਿਚ ਅਨਸਟਿਚ ਕਿਸੇ ਵੀ ਮੋਡ 'ਚ ਮੰਗਵਾ ਸਕਦੇ ਹੋ, ਤੁਹਾਡੀ ਚੋਇਸ ਹੋਊਗੀ। ਤੇ ਇਹ ਹੈਗਾ ਜੀ ਸ਼ਰਟ ਦਾ ਫਰੰਟ, ਇਹਦੇ ਸ਼ਰਟ ਦੇ ਫਰੰਟ ਤੇ ਇਹ ਪੱਟੀ ਰਹੂਗੀ ਪੂਰੇ ਤੇ, ਔਰ ਫਰੰਟ ਦੇ ਵਿੱਚ ਬੂਟੀਆਂ। ਬਾਕੀ ਇਹਦੇ ਬੈਕ ਤੇ ਜਾਂ ਬਾਜੂ ਤੇ ਕੋਈ ਵੀ ਇਹਦਾ ਜਿਹੜਾ ਹੈ ਨਹੀਂ ਆ, ਸਿਰਫ ਇਹਦਾ ਅੱਗੇ ਜਾ ਕੇ ਸਟਾਲ ਬਣਿਆ ਹੋਇਆ। ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੇ ਸੂਟ ਵਧੀਆ ਲੱਗੇ ਹੋਣਗੇ। ਸੂਟ ਵਧੀਆ ਲੱਗਿਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਸੂਟ ਕਿਵੇਂ ਦੇ ਲੱਗੇ ਆ। WhatsApp number ਆਪਣਾ ਹੈਗਾ ਅਠੱਤਰ ਇੱਕ ਸੌ ਚਾਲੀ ਇਕਾਨਵੇਂ ਅੱਠ ਸੌ ਅਠਾਰਾਂ, seven eight one four zero nine one eight one eight। ਇਹ ਨੰਬਰ 'ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ।